ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਮਸੀਹ ਭਾਈਚਾਰੇ ਦੇ ਵੱਲੋਂ ਜ਼ੋਰ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਨਾਅਰੇਬਾਜ਼ੀ ਭਾਨੇ ਸਿੱਧੂ ਦੇ ਖਿਲਾਫ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਭਾਨੇ ਸਿੱਧੂ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਪਾਸਟਰਾਂ ਦੇ ਵਿਰੋਧ ਦੇ ਵਿੱਚ ਕੁਝ ਗੱਲਾਂ ਕਹੀਆਂ ਗਈਆਂ ਸਨ। ਉਹਨਾਂ ਗੱਲਾਂ ਨੂੰ ਲੈ ਕੇ ਮਸੀਹ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਰੋਸ ਹੈ ਉਹ ਪਾਇਆ ਜਾ ਰਿਹਾ। ਲਗਾਤਾਰ ਪਿਛਲੇ 2-3 ਦਿਨਾਂ ਤੋਂ ਮਸੀਹ ਭਾਈਚਾਰਾ ਜਿਹੜਾ ਹੈ ਉਹ ਰੋਡਾਂ ਦੇ ਉੱਪਰ ਉਤਰਿਆ ਹੋਇਆ। ਭਾਨੇ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ ਕਿ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤਾਂ ਅੱਜ Jalandhar ਦੇ ਵਿੱਚ ਜਦੋਂ ਭਾਨੇ ਸਿੱਧੂ ਦਾ ਪੁਤਲਾ ਫੂਕਣਾ ਸੀ ਤਾਂ ਭਾਨੇ ਸਿੱਧੂ ਦੀ ਮਾਤਾ ਦਾ ਪੁਤਲਾ ਵੀ ਜਿਹੜਾ ਫੂਕਣ ਦੇ ਲਈ ਮਸੀਹ ਭਾਈਚਾਰੇ ਦੇ ਵੱਲੋਂ ਕਿਹਾ ਗਿਆ, ਪਰ ਗਲਤੀ ਦੇ ਨਾਲ ਪੁਤਲਾ ਜਿਹੜਾ sidhu moosewala ਦੀ ਮਾਤਾ ਦਾ ਫੂਕ ਦਿੱਤਾ ਗਿਆ। ਤਾਂ sidhu moosewala ਦੀ ਮਾਤਾ ਦਾ ਜਦੋਂ ਪੁਤਲਾ ਫੂਕਿਆ ਤਾਂ sidhu moosewala ਦੇ ਜਿੰਨੇ ਵੀ ਫੈਨ ਨੇ ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਜਿਹੜਾ ਰੋਸ ਹੈ ਉਹ ਪ੍ਰਗਟ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ sidhu moosewala ਦੀ ਮਾਤਾ ਦਾ ਪੁਤਲਾ ਮਸੀਹ ਭਾਈਚਾਰੇ ਦੇ ਵੱਲੋਂ ਫੂਕਿਆ ਜਾ ਰਿਹਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਮਸੀਹ ਭਾਈਚਾਰੇ ਦੇ ਵੱਲੋਂ ਜ਼ੋਰ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਨਾਅਰੇਬਾਜ਼ੀ ਭਾਨੇ ਸਿੱਧੂ ਦੇ ਖਿਲਾਫ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਭਾਨੇ ਸਿੱਧੂ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਪਾਸਟਰਾਂ ਦੇ ਵਿਰੋਧ ਦੇ ਵਿੱਚ ਕੁਝ ਗੱਲਾਂ ਕਹੀਆਂ ਗਈਆਂ ਸਨ। ਉਹਨਾਂ ਗੱਲਾਂ ਨੂੰ ਲੈ ਕੇ ਮਸੀਹ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਰੋਸ ਹੈ ਉਹ ਪਾਇਆ ਜਾ ਰਿਹਾ। ਲਗਾਤਾਰ ਪਿਛਲੇ 2-3 ਦਿਨਾਂ ਤੋਂ ਮਸੀਹ ਭਾਈਚਾਰਾ ਜਿਹੜਾ ਹੈ ਉਹ ਰੋਡਾਂ ਦੇ ਉੱਪਰ ਉਤਰਿਆ ਹੋਇਆ। ਭਾਨੇ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ ਕਿ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤਾਂ ਅੱਜ Jalandhar ਦੇ ਵਿੱਚ ਜਦੋਂ ਭਾਨੇ ਸਿੱਧੂ ਦਾ ਪੁਤਲਾ ਫੂਕਣਾ ਸੀ ਤਾਂ ਭਾਨੇ ਸਿੱਧੂ ਦੀ ਮਾਤਾ ਦਾ ਪੁਤਲਾ ਵੀ ਜਿਹੜਾ ਫੂਕਣ ਦੇ ਲਈ ਮਸੀਹ ਭਾਈਚਾਰੇ ਦੇ ਵੱਲੋਂ ਕਿਹਾ ਗਿਆ, ਪਰ ਗਲਤੀ ਦੇ ਨਾਲ ਪੁਤਲਾ ਜਿਹੜਾ sidhu moosewala ਦੀ ਮਾਤਾ ਦਾ ਫੂਕ ਦਿੱਤਾ ਗਿਆ। ਤਾਂ sidhu moosewala ਦੀ ਮਾਤਾ ਦਾ ਜਦੋਂ ਪੁਤਲਾ ਫੂਕਿਆ ਤਾਂ sidhu moosewala ਦੇ ਜਿੰਨੇ ਵੀ ਫੈਨ ਨੇ ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਜਿਹੜਾ ਰੋਸ ਹੈ ਉਹ ਪ੍ਰਗਟ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ sidhu moosewala ਦੀ ਮਾਤਾ ਦਾ ਪੁਤਲਾ ਮਸੀਹ ਭਾਈਚਾਰੇ ਦੇ ਵੱਲੋਂ ਫੂਕਿਆ ਜਾ ਰਿਹਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਮਸੀਹ ਭਾਈਚਾਰੇ ਦੇ ਵੱਲੋਂ ਜ਼ੋਰ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਨਾਅਰੇਬਾਜ਼ੀ ਭਾਨੇ ਸਿੱਧੂ ਦੇ ਖਿਲਾਫ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਭਾਨੇ ਸਿੱਧੂ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਪਾਸਟਰਾਂ ਦੇ ਵਿਰੋਧ ਦੇ ਵਿੱਚ ਕੁਝ ਗੱਲਾਂ ਕਹੀਆਂ ਗਈਆਂ ਸਨ। ਉਹਨਾਂ ਗੱਲਾਂ ਨੂੰ ਲੈ ਕੇ ਮਸੀਹ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਰੋਸ ਹੈ ਉਹ ਪਾਇਆ ਜਾ ਰਿਹਾ। ਲਗਾਤਾਰ ਪਿਛਲੇ 2-3 ਦਿਨਾਂ ਤੋਂ ਮਸੀਹ ਭਾਈਚਾਰਾ ਜਿਹੜਾ ਹੈ ਉਹ ਰੋਡਾਂ ਦੇ ਉੱਪਰ ਉਤਰਿਆ ਹੋਇਆ। ਭਾਨੇ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ ਕਿ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤਾਂ ਅੱਜ Jalandhar ਦੇ ਵਿੱਚ ਜਦੋਂ ਭਾਨੇ ਸਿੱਧੂ ਦਾ ਪੁਤਲਾ ਫੂਕਣਾ ਸੀ ਤਾਂ ਭਾਨੇ ਸਿੱਧੂ ਦੀ ਮਾਤਾ ਦਾ ਪੁਤਲਾ ਵੀ ਜਿਹੜਾ ਫੂਕਣ ਦੇ ਲਈ ਮਸੀਹ ਭਾਈਚਾਰੇ ਦੇ ਵੱਲੋਂ ਕਿਹਾ ਗਿਆ, ਪਰ ਗਲਤੀ ਦੇ ਨਾਲ ਪੁਤਲਾ ਜਿਹੜਾ sidhu moosewala ਦੀ ਮਾਤਾ ਦਾ ਫੂਕ ਦਿੱਤਾ ਗਿਆ। ਤਾਂ sidhu moosewala ਦੀ ਮਾਤਾ ਦਾ ਜਦੋਂ ਪੁਤਲਾ ਫੂਕਿਆ ਤਾਂ sidhu moosewala ਦੇ ਜਿੰਨੇ ਵੀ ਫੈਨ ਨੇ ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਜਿਹੜਾ ਰੋਸ ਹੈ ਉਹ ਪ੍ਰਗਟ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ sidhu moosewala ਦੀ ਮਾਤਾ ਦਾ ਪੁਤਲਾ ਮਸੀਹ ਭਾਈਚਾਰੇ ਦੇ ਵੱਲੋਂ ਫੂਕਿਆ ਜਾ ਰਿਹਾ। ਦੇ ਵੱਲੋਂ ਜ਼ੋਰ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਨਾਅਰੇਬਾਜ਼ੀ ਭਾਨੇ ਸਿੱਧੂ ਦੇ ਖਿਲਾਫ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਭਾਨੇ ਸਿੱਧੂ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਪਾਸਟਰਾਂ ਦੇ ਵਿਰੋਧ ਦੇ ਵਿੱਚ ਕੁਝ ਗੱਲਾਂ ਕਹੀਆਂ ਗਈਆਂ ਸਨ। ਉਹਨਾਂ ਗੱਲਾਂ ਨੂੰ ਲੈ ਕੇ ਮਸੀਹ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਰੋਸ ਹੈ ਉਹ ਪਾਇਆ ਜਾ ਰਿਹਾ। ਲਗਾਤਾਰ ਪਿਛਲੇ 2-3 ਦਿਨਾਂ ਤੋਂ ਮਸੀਹ ਭਾਈਚਾਰਾ ਜਿਹੜਾ ਹੈ ਉਹ ਰੋਡਾਂ ਦੇ ਉੱਪਰ ਉਤਰਿਆ ਹੋਇਆ। ਭਾਨੇ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ ਕਿ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤਾਂ ਅੱਜ Jalandhar ਦੇ ਵਿੱਚ ਜਦੋਂ ਭਾਨੇ ਸਿੱਧੂ ਦਾ ਪੁਤਲਾ ਫੂਕਣਾ ਸੀ ਤਾਂ ਭਾਨੇ ਸਿੱਧੂ ਦੀ ਮਾਤਾ ਦਾ ਪੁਤਲਾ ਵੀ ਜਿਹੜਾ ਫੂਕਣ ਦੇ ਲਈ ਮਸੀਹ ਭਾਈਚਾਰੇ ਦੇ ਵੱਲੋਂ ਕਿਹਾ ਗਿਆ, ਪਰ ਗਲਤੀ ਦੇ ਨਾਲ ਪੁਤਲਾ ਜਿਹੜਾ sidhumoosewala ਦੀ ਮਾਤਾ ਦਾ ਫੂਕ ਦਿੱਤਾ ਗਿਆ। ਤਾਂ sidhu moosewala ਦੀ ਮਾਤਾ ਦਾ ਜਦੋਂ ਪੁਤਲਾ ਫੂਕਿਆ ਤਾਂ sidhu moosewala ਦੇ ਜਿੰਨੇ ਵੀ ਫੈਨ ਨੇ ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਜਿਹੜਾ ਰੋਸ ਹੈ ਉਹ ਪ੍ਰਗਟ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ sidhu moosewala ਦੀ ਮਾਤਾ ਦਾ ਪੁਤਲਾ ਮਸੀਹ ਭਾਈਚਾਰੇ ਦੇ ਵੱਲੋਂ ਫੂਕਿਆ ਜਾ ਰਿਹਾ।